ਸੋ ਇਹੋ ਜੇ ਸਮੇਂ ਦੇ ਵਿੱਚ ਉਹ ਕਹਿੰਦੇ ਨੇ ਕਿ ਮਹਿੰਗਾਈ ਬੜੀ ਹੈ ਮਹਿੰਗਾਈ ਦੇ ਵਿੱਚ ਵੀ ਜਿਹੜਾ ਉਹ ਹੀ ਪਰਿਵਾਰ ਲੋਕਾਂ ਦੀ ਸੇਵਾ ਕਰਦਾ ਅੰਗਹੀਨ ਲੋਕਾਂ ਦੀ ਤੇ ਜਿਹੜੇ ਗਰੀਬ ਲੋਕ ਨੇ ਜਿਹੜੇ ਮਿਹਨਤ ਕਰਦੇ ਨੇ ਪਰ ਘਰ ਦਾ ਗੁਜ਼ਾਰਾ ਜਿਹੜਾ ਏ ਉਹ ਬੜਾ ਔਖਾ ਹੁੰਦਾ ਕੋਈ ਨਾ ਕੋਈ ਪ੍ਰੋਬਲਮ ਹੈ ਉਹਨਾਂ ਨੂੰ ਜਿਹੜਾ ਏ ਹਰ ਮਹੀਨੇ ਤੇਰੀ ਇਹ ਪੈਨਸ਼ਨ ਪੈਨਸ਼ਨ ਦਿੰਦਾ ਉਹ ਹੀ ਪਰਿਵਾਰ ਪੈਨਸ਼ਨ ਦਿੰਦਾ ਆਪਾਂ ਗੱਲਬਾਤ ਕਰਾਂਗੇ ਲੋਕ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਕਹਿੰਨਾ ਉਹਨਾਂ ਦਾ ਆਪਣੇ ਹੱਥਾਂ ਦੇ ਨਾਲ ਜਿਹੜਾ ਏ ਉਹ ਇਹਨਾਂ ਨੂੰ ਰਿਫਰੈਸ਼ਮੈਂਟ ਵੀ ਦਿੰਦੇ ਨੇ ਚਾਹ ਪੀਂਦੇ ਨੇ ਪਾਣੀ ਪੀਂਦੇ ਨੇ ਤੇ ਬੜੀ ਜਾਨ ਦੀ ਸੇਵਾ ਕਰਦੇ ਗੱਲਬਾਤ ਕਰਾਂਗੇ ਕੀ ਕਹਿਣਾ ਸੋ ਨਮਸਕਾਰ ਜੀ ਹਾਂ ਜੀ ਹਾਂ ਜੀ ਕੀ ਨਾਮ ਦੇ ਸੀਤਾ ਸੀਤਾ ਜੀ ਕਿੱਦਾਂ ਦੇਖੀ ਹੋਰੀ ਪਰਿਵਾਰ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦਾ ਤੇ ਸਾਲ ਬਾਅਦ ਜਿਹੜੇ 50 ਰੁਪਏ ਵਧਾਏ ਜਾਂਦੇ ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਹਾਂ ਜੀ ਅਸੀਂ ਕਹਿਣਾ ਚਾਹੁੰਨੇ ਆ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਦੁੱਗਣਾ ਦਵੇ ਹਾਂ ਜੀ ਜੋ ਸਾਡੀ ਮਦਦ ਕਰਦੇ ਆ ਹੈਂਡੀਕੈਪਾਂ ਦੀ ਸਾਨੂੰ ਹਰ ਮਹੀਨੇ ਸਾਨੂੰ ਡੇਟ ਪਹਿਲਾਂ ਹੀ ਦੱਸ ਦਿੰਦੇ ਆ ਕਿ ਦਿਨ ਸਾਨੂੰ ਪੈਨਸ਼ਨ ਦਿੰਦੇ ਆ ਕਿ ਅਗਲੀ ਡੇਟ ਨੂੰ ਇੰਨੀ ਤਰੀਕ ਨੂੰ ਤੁਸੀਂ ਆਡੇ ਕੋਲ ਪਹੁੰਚ ਜਿਓ ਸਾਡੀ ਸੇਵਾ ਵੀ ਕਰਦੇ ਆ ਚਾਹ ਪਾਣੀ ਵੀ ਪਿਉਂਦੇ ਆ ਹਾਂ ਜੀ ਆਪਣੇ ਹੱਥਾਂ ਦੇ ਨਾਲ ਔਰ ਸਾਨੂੰ ਇਹ ਆਪੀ ਤਾਡੀ ਬੜੀ ਰਿਸਪੈਕਟ ਕਰਦੇ ਆ ਤੁਹਾਡਾ ਵੀ ਮਾਣ ਵੱਧਦਾ ਆ ਕਿ ਚਲੋ ਅਸੀਂ ਦੁਨੀਆ ਦੇ ਵਿੱਚ ਇੱਤਾਂ ਦੇ ਆ ਭਾਵੇਂ ਜਦੋਂ ਅਸੀਂ ਇੱਥੇ ਆਉਨੇ ਤਾਂ ਸੀ ਬੜਾ ਫਕਰ ਮਹਿਸੂਸ ਕਰਦੇ ਆ ਕਿ ਸਾਡੇ ਨਾਲ ਕਿੰਨੇ ਲੋਕ ਆ ਕਿੰਨੀਆਂ ਮਹਾਨ ਹਸਤੀਆਂ ਆ ਜਿਹੜੀਆਂ ਸਾਡੇ ਨਾਲ ਜੁੜੀਆਂ ਆ ਸੋ ਲੱਗਦਾ ਨਹੀਂ ਕਿਤੇ ਨਾ ਕਿਤੇ ਮਾਣ ਮਹਿਸੂਸ ਨਹੀਂ ਹੁੰਦਾ ਕਿ ਐਡੇ ਐਡੇ ਵੱਡੇ ਲੋਕ ਆ ਲੋਕਾਂ ਦੇ ਕਰਾ ਦੇ ਰਹੇ ਆਡੀ ਸੇਵਾ ਕਰਦੇ ਆ ਹਾਂਜੀ ਹਾਂਜੀ ਸੋ ਲੱਗਦਾ ਨਹੀਂ ਕਿਤੇ ਪਰਮਾਤਮਾ ਫਰਿਆਤੇ ਹੈਗਾ ਹਾਂਜੀ ਹੈਗਾ ਹੈਗਾ ਪਰਮਾਤਮਾ ਹੈਗਾ ਹਾਂਜੀ ਸੋ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਬਾਰੇ ਵਿੱਚ ਇਹਨਾਂ ਬਾਰੇ ਅਸੀਂ ਇਹੋ ਹੀ ਕਹਿਣਾ ਚਾਹਨੇ ਕਿ ਪ੍ਰਮਾਤਮਾ ਇਹਨਾਂ ਨੂੰ ਵੱਡੀ ਉਮਰ ਦਵੇ ਇਹ ਖੁਸ਼ ਰਹਿਣ ਸਦਾ ਹੀ ਹਾਂਜੀ ਸੋ ਗੱਲਬਾਤ ਕੀਤੀ ਆਪਾਂ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ ਜਿਹੜੇ ਆਤੇ ਹਰ ਮਹੀਨੇ ਆਉਂਦੇ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਨਮਸਕਾਰ ਭਾਜੀ ਨਮਸਕਾਰ ਸਰ ਜੀ ਕੀ ਨਾਮ ਦੇ ਸਰਜੀਤ ਸਿੰਘ ਹੈ ਸਰਜੀਤ ਜੀ ਕਿੱਦਾਂ ਦੇਖਦੇ ਹੋ ਕਿ ਹਰ ਮਹੀਨੇ ਤੁਹਾਨੂੰ ਪੈਨਸ਼ਨ ਦਿੰਦੇ ਨੇ ਤੇ ਆਪਣੇ ਹੱਥਾਂ ਦੇ ਨਾਲ ਤੁਹਾਨੂੰ ਚਾਹ ਪਾਣੀ ਪਿਆਂਦੇ ਨੇ ਕੀ ਕਹਿਣਾ ਚਾਹੁੰਦੇ ਹੋ ਬਹੁਤ ਵਧੀਆ ਇਨਸਾਨ ਹੈ ਜੀ ਚਲੋ ਅੱਛਾ ਧੰਨਵਾਦ ਇਹਨਾਂ ਦਾ ਬੜੀ ਬੜੀ ਬੰਬਰ ਕਰਦੇ ਮਹਾਰਾਜ ਸੋ ਹਰ ਮਹੀਨੇ ਫਿਰ ਤੁਸੀਂ ਆਉਂਦੇ ਹੋ ਹਾਂਜੀ ਤੇ ਸਾਲ ਬਾਅਦ ਕਹਿੰਦੇ ਨੇ ਕਿ ਪੈਸੇ ਦੇ ਵੀ ਬੰਦਾਂਦੇ ਯਾਰ ਤੇ एकदम ਸੋ ਆਪ ਸਾਰਾ ਹੋਰੀ ਪਰਿਵਾਰ ਹੀ ਦਿੰਦਾ ਪਏ ਆਪਣੀ ਪੋਕਟ ਦੇ ਵਿੱਚੋਂ ਕੀ ਕਹਿਣਾ ਜਾਂਦੇ ਹੋ ਬਹੁਤ ਵਧੀਆ ਹਾਂਜੀ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਸ ਸ਼ਖਸੀਅਤ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਇਹਨਾਂ ਲੋਕਾਂ ਦੀ ਰੱਬ ਵਰਗੀਆਂ ਰੂਹਾਂ ਨੇ ਆ ਤੇ ਇਹਨਾਂ ਦੀ ਉਹ ਸੇਵਾ ਕਰਦੇ ਨੇ ਇਹ ਫਲ ਵੀ ਪਰਮਾਤਮਾ ਦਿੰਦਾ ਏ ਪਰਿਵਾਰ ਤੇ ਵੀ ਬੜੀ ਕਿਰਪਾ ਰੈਂਦੀ ਏ ਤਾਂ ਆਪਾਂ ਉਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ ਕਿ ਜਿਹੜੇ ਹਰ ਮਹੀਨੇ ਰੱਬ ਵਰਗੀਆਂ ਰੂਹਾਂ ਦੇ ਜਿਹਰੇ ਨੇ ਉਹ ਸੇਵਾ ਕਰਦੇ ਨੇ ਆਪਾਂ ਗੱਲਬਾਤ ਕਰਾਂਗੇ ਸੁਭਾਸ਼ ਹੋਰੀਜੀ ਨਾਲ ਉਹ ਪੈਨਸ਼ਨ ਫੰਡ ਸਮਾਰੋ ਹਰ ਮਹੀਨੇ ਕਰਾਉਂਦੇ ਨੇ ਤਾਂ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਣਾ ਸੋ ਆਪਾਂ ਉਸ ਮਹਾਨ ਸ਼ਖਸੀਅਤ ਨਾਲ ਵੀ ਮਿਲਾਵਾਂਗੇ ਕਿ ਜਿਹੜਾ ਹਰ ਮਹੀਨੇ ਆਪਣੀ ਪੋਕਟ ਦੇ ਵਿੱਚੋਂ ਹਜ਼ਾਰਾਂ ਰੁਪਏ ਜਰਾਏ ਲੋਕਾਂ ਦੀ ਚੋਰੀ ਪਾਉਂਦਾ ਏ ਤਾਂ ਲੋਕ ਵੀ ਜਰੇ ਨੇ ਉਹ ਵੀ ਸਪਤਾ ਕਰਦੇ ਨਹੀਂ ਤੱਕਦੇ ਤਾਂ ਉਹ ਸੀਸਾ ਦਿੰਦੇ ਨੇ ਕਿ ਲੰਬੀ ਉਮਰ ਹੋਵੇ ਉਹਦੀ ਪਰਿਵਾਰ ਦੀ ਆਪਾਂ ਗੱਲਬਾਤ ਕਰਾਂਗੇ ਸੋ ਨਮਸਕਾਰ ਭਾਜੀ ਨਮਸਕਾਰ ਸੋ ਕਿਦਾਂ ਦੇਖਦੇ ਹੋ ਕਿ ਤੁਸੀਂ ਜਿਹੜਾ ਹਰ ਮਹੀਨੇ ਆਪਣੇ ਮਿਹਨਤ ਦੀ ਕਮਾਈ ਦੇ ਵਿੱਚੋਂ ਪੋਕਟ ਦੇ ਵਿੱਚ ਉਹ ਗਰੀਬ ਲੋਕਾਂ ਦੀ ਸੇਵਾ ਕਰਦੇ ਆਪਣੇ ਹੱਥ ਦੇ ਨਾਲ ਚਾਹ ਪਾਣੀ ਉਹਨਾਂ ਨੂੰ ਪਿਆਂਦੇ ਹੋ ਤੇ ਨਾਲ ਦੀ ਨਾਲ ਉਹਨਾਂ ਨੂੰ ਮਹੀਨੇ ਬਾਅਦ ਪੈਨਸ਼ਨ ਵੀ ਦਿੰਦੇ ਕੀ ਕਹਿਣਾ ਚਾਹਦੇ ਪੱਲਾ ਤੇ ਮੈਂ ਤੁਹਾਡਾ ਸੋਨੂ ਜੀ ਤੇ ਲੱਕੀਏ ਲੱਕੀਏ ਤੁਹਾਡਾ ਇਸ ਚੈਨਲ ਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ ਨਾ ਔਰ ਤੁਹਾਡੇ ਚੈਨਲ ਦੇ ਲਈ ਮੈਂ ਜਿਹੜਾ ਤੁਸੀਂ ਇਹ ਪ੍ਰੋਗਰਾਮ ਨੂੰ ਬਟਾਲੇ ਦੇ ਤੇ ਨੂੰ ਸਾਰੇ ਨੂੰ ਹਾਈਲਾਈਟ ਕਰਨਾ ਉਹ ਵੀ ਮੈਂ ਤੁਹਾਡਾ ਬਹੁਤ ਬਹੁਤ ਤੰਮਾਨ ਕਰਦਾ ਜੀ ਆ ਬਾਕੀ ਇਹ ਸਾਡਾ 44ਵਾਂ ਪ੍ਰੋਗਰਾਮ ਆ ਗਿਆ ਜੀ 44 ਮਹੀਨੇ ਹੋ ਗਿਆ ਲਗਾਤਾਰ ਤੁਹਾਨੂੰ ਪੈਨਸ਼ਨ ਦਿੰਦੇ ਆ ਜੀ ਸਾਡੇ ਪਰਿਵਾਰ ਵੱਲ ਦਿੱਤੀ ਜਾਂਦੀ ਆ ਦੇਣ ਵਾਲਾ ਪ੍ਰਭੂ ਪਰਮੇਸ਼ਰ ਆ ਉਹ ਸਾਨੂੰ ਦੇ ਹੀ ਜਾਂਦਾ ਵਾ ਤੇ ਆਪਾਂ ਇਹਨਾਂ ਨੂੰ ਲਈ ਜਾਂਦੇ ਆ ਸੋ ਫਿਰ ਕਿੰਨਾ ਕੁ ਮੰਨਣੋਂ ਸਕੂਨ ਮਿਲਦਾ ਕਹਿੰਦੇ ਨੇ ਕਿ ਮਨ ਕਰੇ ਤਾਂ ਫੇਰ ਆ ਕੰਮ ਹੁੰਦਾ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੋਵੇ ਤਾਂ ਫੇਰ ਇਹੋ ਜਿਹਾ ਜਿਹੜਾ ਉਪਰਾਲਾ ਕੀਤਾ ਜਾਂਦਾ ਕਿੰਨਾ ਕੁ ਮੰਨਣੋਂ ਸਕੂਨ ਮਿਲਦਾ ਮੈਂ ਦੇਖਦਾ ਪਿਆ ਕਿ ਤੁਸੀਂ ਆਪਣੇ ਹੱਥੀ ਉਹਨਾਂ ਨੂੰ ਚਾਹ ਪਾਣੀ ਤਿਆਰ ਰਿਓ ਤੇ ਉਹਨਾਂ ਨੇ ਮੇਰੇ ਬਲਵਾਂ ਕੀਤੀ ਤੇ ਉਹਨਾਂ ਨੇ ਵੀ ਕਹਿ ਆ ਕਿ ਬੜਾ ਵਧੀਆ ਲੱਗਿਆ ਸਾਨੂੰ ਕਿ ਆਪੇ ਹੱਥਾਂ ਨਾਲ ਸੇਵਾ ਕਰਦਿਆਂ ਦੇਖੋ ਇਸ ਤਰ੍ਹਾਂ ਇਹ ਮਨ ਨੂੰ ਤੇ ਬਹੁਤ ਜਿਆਦਾ ਸਕੂਨ ਮਿਲਦਾ ਔਰ ਜੋ ਇਹ ਸੇਵਾ ਕਰਕੇ ਖੁਸ਼ੀ ਮਿਲਦੀ ਹੈ ਨਾ ਉਹ ਉਹਦਾ ਕੋਈ ਜਵਾਬ ਨਹੀਂ ਹੈ ਕੋਈ ਵੀ ਕਿਸੇ ਦੁਨੀਆ ਦੇ ਵਿੱਚ ਇਸੇ ਵੀ ਕੰਮ ਤੇ ਇੰਨੀ ਖੁਸ਼ੀ ਲੈ ਗਈ ਜੋ ਖੁਸ਼ੀ ਸਮਾਜ ਸੇਵਾ ਕਰਕੇ ਜੋ ਇਹ ਹੈਂਡੀਕੈਪ ਜਿਹੜੇ ਲੋਕ ਪਰਮਾਤਮਾ ਦੇ ਸਪੈਸ਼ਲ ਲੋਕ ਆਉਂਦੇ ਨੇ ਸਾਡੇ ਕੋਲ ਜੋ ਸਾਡੇ ਉੱਤੇ ਪ੍ਰਭੂ ਪਰਮੇਸ਼ਰ ਇਹਨਾਂ ਨੂੰ ਦਵੰਦਾ ਵਾ ਇਹਨਾਂ ਦੀ ਸੇਵਾ ਕਰਾਂਦਾ ਵਾ ਉਹ ಅಪਾਰ ਖੁਸ਼ੀ ਮਿਲਦੀ ਹੈ ਲੱਗਿਆ ਜਿਹੜੀ ਇਹ ਸੇਵਾ ਭਾਵਨਾ ਜਿਹੜੀ ਉਹ ਤੋਂ ਸਾਡੇ ਪਰਿਵਾਰ ਦੇ ਦਾਦਾ ਜੀ ਤੇ ਕਾਇਮ ਹੋਈ ਦਾਦਾ ਜੀ ਨੇ ਵੀ ਬਟਾਲੇ ਚ ਸਕੂਲ ਦਾਨ ਕੀਤੇ ਤੇ ਜਮੀਨਾਂ ਦਾਨ ਕੀਤੀਆਂ ਹਸਪੀਟਲ ਦਾਨ ਕੀਤੇ ਆ ਉਹ ਸਾਡੀ ਜਿਹੜੀ ਸਮਾਜ ਸੇਵਾ ਦਾ ਦਾਦਾ ਜੀ ਤੇ ਟਾਈਪ ਤੋਂ ਬਲੱਡ ਤੋਂ ਹੀ ਹੈਗੀ ਆ ਸਾਡੇ ਫਾਹਲ ਸਾਹਿਬ ਬੜਾ ਕਰਦੇ ਰਹੇ ਮਤਲਬ ਉਹ ਬਲੱਡ ਤੇ ਮਿਚ ਗਿਆ ਉਹ ਫਿਰ ਗਾਹ ਤੁਰ ਹੀ ਜਾਂਦਾ ਸੋ ਕਹਿਣ ਦਾ ਮਤਲਬ ਕਿ ਵੱਡੇ ਜਿਹੜੇ ਤੁਹਾਡੇ ਬਧੇਰੇ ਜਿਹੜੇ ਬਜ਼ੁਰਗ ਨੇ ਸਾਡੇ ਉਹਨਾਂ ਦੇ ਨਾਲ ਹੀ ਜਿਹੜੀ ਅੱਗੂ ਜਰੀ ਰੀਤ ਚੱਲਦੀ ਤੇ ਉਹ ਵੀ ਚੱਲਦਾ ਰਹੋ ਕਿੰਨੇ ਕ ਹਰ ਮਹੀਨੇ ਪੈਨਸ਼ਨ ਜਿਹੜੀ ਤੁਸੀਂ ਦਿੰਦੇ ਹੋ ਇਹ ਕੋਈ ਘੱਟੋ ਘੱਟ 85 90 ਪਰਿਵਾਰ ਆ ਗਏ ਜੀ ਕਿੰਨੀ amount ਨਾਲ ਦਿੰਦੇ ਹੈ amount ਮਤਲਬ ਕਿ ਇਹਨਾਂ ਨੂੰ ਐਸ ਲਈ 450 ਰੁਪਏ ਦਿੰਨੇ ਪਰ ਹੱਬ ਜੀ ਇਹ ਫਿਰ ਹਰ ਸਾਲ ਇਹਨਾਂ ਨੂੰ ਕਿਹਾ ਪੰਜਾਹ 50 ਰੁਪਏ ਵਧਾਈ ਜਾਵਾਂਗੇ ਥੋੜੇ ਤੋਂ ਸ਼ੁਰੂ ਹੋਏ ਸੀ ਪਰ ਵਧਾਉਂਦੇ ਰਹੇ ਸਾਲ ਬਸ ਪੰਜਾਹ ਰੁਪਏ ਵਧਾਉਂਦੇ ਤੇ ਹੁਣ 450 ਇਹਨਾਂ ਦਾ ਹੋ ਗਿਆ ਸੋ ਫਿਰ ਜੀ ਤੇ ਬਾਕੀ ਉਹ ਅਗਲਾ ਸਾਲ ਆਏਗਾ ਮੈਂ ਵੇਟ ਕਰਦਾ ਪਿਆ ਕਿ ਅਗਲਾ ਸਾਲ ਬਹੁਤ ਜਲਦੀ ਜਲਦੀ ਆਵੇ ਤੇ ਇਹਨਾਂ ਦਾ 500 ਕਰੀਏ ਸੋ ਤੁਸੀਂ ਵੇਟ ਕਰਦੇ ਪਿਓ ਕਿ ਆਪਾਂ ਉਹਨਾਂ ਦਾ ਜਿਹੜੇ ਪੈਸੇ ਵਧਾਣੇ ਨੇ ਪਰ ਕਿਤੇ ਨਾ ਕਿਤੇ ਉਹ ਵੀ ਤੁਹਾਡਾ ਧੰਨਵਾਦ ਕਰਦੇ ਨਹੀਂ ਥੱਕਦੇ ਕਿ ਰੱਬ ਵਰਗੀਆਂ ਰੂਹਾਂ ਨੇ ਆ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰਦੇ ਹੋ ਹਰ ਮਹੀਨੇ ਤੇ ਨਾਲ ਦੇ ਨਾਲ ਉਹਨਾਂ ਦੀ ਸੇਵਾ ਕਰਦੇ ਹੋ ਵੀ ਕਿਤਨਾ ਕਿਤੇ ਤੁਹਾਡੀ ਲੰਬੀ ਉਮਰ ਮੰਗਦੇ ਹੋ ਤੇ ਤੁਹਾਡੀ ਉਸ ਹਿੱਸਾ ਦਿੰਦੇ ਬਣੇ ਕੀ ਕਹਿਣਾ ਚਾਹਦੇ ਉਹ ਇਸ ਤਰ੍ਹਾਂ ਹੋਣਾ ਮੈਂ ਤੇ ਇਹਨਾਂ ਨੂੰ ਇਹੋ ਹੀ ਕਵਾਂਗਾ ਤੇ ਸ਼ੁਕਰ ਈਸ਼ਵਰ ਦਾ ਕਰ ਪ੍ਰਮਾਤਮਾ ਦਾ ਸ਼ੁਕਰ ਕਰਾਂ ਦੇਣ ਵਾਲਾ ਪ੍ਰਮਾਤਮਾ ਮੇਰਾ ਤੇ ਐਵੇਂ ਇਹ ਮਤ ਨਾ ਵਗੈਰਾ ਲੈਂਦੇ ਚਲੋ ਸੀਸਾ ਜਿਹੜੀ ਹੈ ਨਾ ਸੀਸ ਜਿਹੜੀ ਹੈ ਇਹਨਾਂ ਲੋਕਾਂ ਦੀ ਸੀਸਾ ਤੇ ਮਿਲਦੀ ਆਈ ਹੈ ਸੀਸਾ ਬਸ ਇਹੋ ਹੀ ਇਹਨਾਂ ਦੀਆਂ ਮਿਲਨ ਹੈ ਕਿ ਪ੍ਰਮਾਤਮਾ ਸਾਨੂੰ ਦਿੰਦਾ ਰਹੇ ਤੇ ਇਹਨਾਂ ਨੂੰ ਦਿੰਦੇ ਰਹੀ ਜੀ ਹੋਰੀ ਸਾਹਿਬ ਖੁਸ਼ ਹੋ ਕੇ ਜਾਣ ਕਿਤਨੇ ਕਿਤੇ ਹੋਰੀ ਸਾਹਿਬ ਪ੍ਰਮਾਤਮਾ ਹੀ ਹੈ ਕਰੌਂਦਾ ਤੇ ਫੇਰ ਹੀ ਤੁਸੀਂ ਕਰ ਦਿਓ ਕਿਤੇ ਨਾ ਕਿਤੇ ਉਹ ਤੁਹਾਨੂੰ ਪ੍ਰਮਾਤਮਾ ਦਾ ਰੂਪ ਹੀ ਸਮਝਦੇ ਨੇ ਕਿ ਤੁਸੀਂ ਉਹ ਉਹਨਾਂ ਦੇ ਰੂਪ ਚਾਣ ਕੇ ਕਿਤੇ ਸਾਡੀ ਸੇਵਾ ਕਰਦੇ ਹੋ ਬਿਲਕੁਲ ਇਹ ਜਿੰਨੀਆਂ ਵੀ ਸਾਡੇ ਕੋਲ ਆਂਦੀਆਂ ਨੇ ਸਪੈਸ਼ਲ ਲੋਕ ਆਂਦੇ ਨੇ ਇਹ ਸਾਰੀਆਂ ਆਤਮਾ ਤੇ ਈਸ਼ਵਰ ਦੀਆਂ ਉਹ ਈਸ਼ਵਰ ਨੂੰ ਹੀ ਇਹਨਾਂ ਦੇ ਵਿੱਚ ਹੀ ਦੇਖਦੇ ਆਗੇ ਸਾਰਾ ਆਤਮਾ ਤੇ ਉਹੀ ਹੈ ਨਾ ਪਰ ਉਹ ਪਰਮੇਸ਼ਰ ਵੀ ਸਾਰਿਆਂ ਦੇ ਵਿੱਚ ਇੱਕ ਹੀ ਆ ਸਾਡੇ ਚ ਇਹਨਾਂ ਦੇ ਵਿੱਚ ਸਾਰਾ ਜੀ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਤੇਰੇ ਚੀਫ ਗੈਸਟ ਪਹੁੰਚੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਸੋ ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ ਰੱਬ ਵਰਗੀਆਂ ਰੂਹਾਂ ਤੇ ਪਹੁੰਚਦੀਆਂ ਨੇ ਕਹਿੰਦੇ ਨੇ ਕਿ ਜਿਹੜਾ ਹੈਂਡੀਕੈਪ ਹੁੰਦਾ ਨਾ ਉਹ ਸਿਰਫ ਪਰਮਾਤਮਾ ਦਾ ਨਾਮ ਵਾਲਾ ਹੁੰਦਾ ਏ ਤੇ ਉਹਦੀ ਸੇਵਾ ਕਰਦਾ ਏ ਉਹੀ ਪਰਿਵਾਰ ਸੋ ਵੀਡੀਓ ਨੂੰ ਵੱਤ ਵੱਤ ਸ਼ੇਅਰ ਕਰਿਓ ਇਹੋ ਜਿਹਾ ਉਪਰਾਲਾ ਜਿਹੜਾ ਏ ਕੋਈ ਚੰਦ ਬੰਦਾ ਹੀ ਕਰਦਾ ਏ ਜਿਹਦੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਏ ਤੇ ਬਖਸ਼ਿਸ਼ ਹੁੰਦੀ ਏ ਫੇਰ ਇਹੋ ਜੀ ਜ਼ਰੀਏ ਸੇਵਾ ਕੀਤੀ ਜਾਂਦੀ ਜਿਹੜੇ ਚੀਫ ਗੈਸਟ ਆਏ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਹਿਣਾ ਕੀ ਕਹਿਣਾ ਸੋ ਨਮਸਕਾਰ ਭਾਜੀ ਨਮਸਕਾਰ ਜੀ ਕੀ ਨਾਮ ਜੀ ਪ੍ਰਤੀ ਕੰਗਰਾਲਾ ਕੰਗਰਾਲਾ ਸਾਹਿਬ ਤੁਸੀਂ ਅੱ ਜੀ ਪੈਨਸ਼ਨ ਵਨ ਸਮਾਰੋਹ ਤੇ ਕੀ ਕਹਿਣਾ ਚਾਹੁੰਦੇ ਹਾਂ ਬੜੀ ਮਾਨ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਸੁਭਾਸ਼ ਔਰੀ ਸੁਭਾਸ਼ ਔਰੀ ਅੰਕਲ ਜੀ ਵੱਲੋਂ ਮੈਨੂੰ ਅੱਜ ਵਿਸ਼ੇਸ਼ ਤੌਰ ਤੇ ਪੈਨਸ਼ਨ ਵਨ ਸਮਾਗਮ ਵਿੱਚ ਬੁਲਾਇਆ ਗਿਆ ਏ ਇੱਕ ਬੜਾ ਉਹਨਿਆ ਦਾ ਕੰਮ ਹੁੰਦਾ ਹੈ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੀ ਦਸਵੰਦ ਕੱਢ ਕੇ ਜ਼ਾਬਰੂਪੀ ਲੋਹਾਂ ਨੂੰ ਪੈਨਸ਼ਨਾਂ ਦੇਂਨੀ ਆ ਬੜੀ ਵੱਡੀ ਗੱਲ ਹੈ ਤੇ ਇਹ ਸੇਵਾ ਮੈਂ ਚਾਹਨਾ ਕਿ ਹਰ ਕੋਈ ਕਰੇ ਕਿਉਂਕਿ ਜੇ ਸੇਵਾ ਕੋਈ ਕਿਸੇ ਵੀ ਤਰ੍ਹਾਂ ਦੀ ਹੋਵੇ ਹਮੇਸ਼ਾ ਪਰਮਾਤਮਾ ਦੇ ਘਰ ਦੇ ਲੇਖੇ ਵਿੱਚ ਲੱਗਦੀ ਹੈ। ਸੋ ਬੜੀ ਖੁਸ਼ੀ ਹੋਈ ਹੈ ਕਿ ਮੈਨੂੰ ਵੀ ਅੱਜ ਇਹਨਾ ਰਬ ਰੂਪੀ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ। ਸੋ ਕੀ ਕਹਿਣਾ ਚਾਹੁੰਦੇ ਹੋ ਕਿ ਹਰ ਮਹੀਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਜਿਹੜਾ ਦਸਵੰਤ ਕੱਢ ਕੇ ਦਿੰਦੇ ਨੇ ਤੇ ਆਪਣੇ ਹੱਥਾਂ ਨਾਲ ਉਹ ਗਰੀਬ ਲੋਕਾਂ ਨੂੰ ਜਿਨ੍ਹਾਂ ਨੂੰ ਮਦਦਗਾਰ ਲੋਕ ਨੇ ਉਹਨਾਂ ਨੂੰ ਚਾਹ ਵੀ ਪਿਆਂਦੇ ਨੇ ਤੇ ਰਫਰੈਸ਼ਮੈਂਟ ਦਿੰਦੇ ਕੀ ਕਹਿਣਾ ਚਾਹੁੰਦੇ ਆਪਣੇ ਹੱਥਾਂ ਦੇ ਨਾਲ ਬੜੀ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਆਪਣੀ ਨੇਕ ਕਮਾਈ ਵਿੱਚੋਂ ਇਹਦਾ ਅਸੀਂ ਆਪਣੀ ਥੋੜੀ ਬਹੁਤ ਕਮਾਈ ਵਿੱਚੋਂ ਕੱਢ ਕੇ ਤੇ ਇਹਨਾਂ ਨੂੰ ਦੇਣੀ ਤੇ ਬੜੀ ਵੱਡੀ ਗੱਲ ਹੁੰਦੀ ਹੈ। ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਹਨਾਂ ਨੇ ਕਿਹਾ ਹੈ ਕਿ ਬੜੀ ਵਧੀਆ ਗੱਲ ਹੈ ਕਿ ਰੱਬ ਵਰਗੀਆਂ ਰੂਹਾਂ ਨੂੰ ਜਿਹੜੇ ਮਦਦਗਾਰ ਲੋਕ ਨੇ ਉਹਨਾਂ ਨੂੰ ਪੈਨਸ਼ਨ ਹਰ ਮਹੀਨੇ ਔਰੀ ਪਰਿਵਾਰ ਵੱਲੋਂ ਜਿਹੜੀ ਦਿੱਤੀ ਜਾਂਦੀ ਹੈ। ਸੋ ਵੀਡੀਓ ਨੂੰ ਵੱੱਟ ਵੱੱਟ ਸ਼ੇਅਰ ਕਰਿਓ। ਬੜੀ ਵੱਡਾ ਉਪਰਾਲਾ ਜਿਹੜਾ ਹੈ ਕੀਤਾ ਹੈ ਔਰੀ ਪਰਿਵਾਰ ਨੇ ਹਰ ਮਹੀਨੇ ਜਿਹੜਾ ਹੈ ਜਿਹੜਾ ਰੰਦੇ ਸਾਹਿਬ ਨਾਲ ਜਰਾਏ ਪੈਨਸ਼ਨ ਦਿੰਦੇ ਨੇ ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਇਸ ਪਰਿਵਾਰ ਦੇ ਉੱਤੇ ਮੇਰਾ ਪ੍ਰਿਆਹ ਹੱਥ ਰੱਖਣ ਐਦਾਂ ਹੀ ਜਰੇ ਆ ਲੋਕਾਂ ਦੀ ਸੇਵਾ ਕਰਦੇ ਰਹਿਣ ਸੋ ਕੈਮਰਾ ਪਰਸਨ ਹੌਨ ਅਗਰਵਾਲ ਦੇ ਨਾਲ ਲੱਕੀ ਰਾਜਪੂਰ ਗੁਰਦਾਸਪੁਰ